ਸੋ ਅੱਜ ਆਪਾਂ ਜਿਸ ਵਿਸ਼ੇ ਤੇ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ, ਉਹ ਵਿਸ਼ਾ ਹੈ ਜਿੰਨਾ ਦੁੱਖ ਵੱਡਾ ਹੋਊਗਾ ਸਾਡੀ ਪ੍ਰਾਰਥਨਾ ਉਨੀ ਵੱਡੀ ਹੋਊਗੀ। ਹਾਲੇਲੂਇਆ। ਬਾਹਲੀ ਵਾਰੀ ਕੀ ਹੁੰਦਾ, ਜਦੋਂ ਸਮੱਸਿਆ ਆਉਂਦੀ ਆ ਤੇ ਅਸੀਂ ਸਮੱਸਿਆ ਨੂੰ ਦੇਖ ਕੇ ਜਾਂ ਸਮੱਸਿਆ ਦੇ ਵਿੱਚ ਪੈ ਕੇ ਘਾਬਰ ਜਾਂਦੇ ਆ ਤੇ ਫਿਰ ਅਸੀਂ ਕਹਿੰਦੇ ਮੇਰਾ ਨਾ ਪ੍ਰਾਰਥਨਾ ਕਰਨ ਨੂੰ ਜੀ ਨਹੀਂ ਕਰਦਾ। ਪਰ ਜਦੋਂ ਅਸੀਂ ਵਚਨ ਦੇ ਹਿਸਾਬ ਨਾਲ ਦੇਖਦੇ ਆ ਤਾਂ ਵਚਨ ਸਾਨੂੰ ਇਦਾਂ ਸਿਖਾਉਂਦਾ ਆ ਕਿ ਜਦੋਂ ਦੁੱਖ ਜਾਂ ਤਕਲੀਫ ਵੱਡਾ ਆਵੇ ਤੇ ਪ੍ਰਾਰਥਨਾ ਉਹਦੇ ਨਾਲੋਂ ਜ਼ਿਆਦਾ ਵੱਡੀ ਹੋਣੀ ਚਾਹੀਦੀ ਆ। ਬਹੁਤ ਸਾਰੀਆਂ ਉਦਾਹਰਨਾਂ ਆ ਪਵਿੱਤਰ ਬਾਈਬਲ ਦੇ ਵਿੱਚ। ਜਿਵੇਂ ਜਿਵੇਂ ਦੁੱਖ ਤਕਲੀਫ ਵੱਡੇ ਆਏ ਕਿਸੇ ਦੇ ਉੱਤੇ, ਜਦੋਂ ਉਸ ਨਾਲੋਂ ਜ਼ਿਆਦਾ ਵੱਡੀ ਪ੍ਰਾਰਥਨਾ ਕੀਤੀ ਗਈ ਤਾਂ ਦੁੱਖ ਤਕਲੀਫ ਛੋਟੇ ਹੋ ਗਏ, ਸਗੋਂ ਖਤਮ ਹੋ ਗਏ। ਸੋ ਜੇ ਤੁਹਾਡੇ ਨਾਲ ਵੀ ਇੰਜ ਹੁੰਦਾ ਆ ਕਿ ਜਦੋਂ ਕੋਈ ਗਮ ਦੀ ਖਬਰ, ਮੁਸੀਬਤ ਦੀ ਖਬਰ, ਪਰੇਸ਼ਾਨੀ ਵਾਲੀ ਖਬਰ ਤੁਹਾਨੂੰ ਮਿਲਦੀ ਆ ਤੇ ਫੇਰ ਤੁਹਾਡਾ ਪ੍ਰਾਰਥਨਾ 'ਚ ਬਹਿਣ ਨੂੰ ਜੀ ਨਹੀਂ ਕਰਦਾ, ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ ਕਿ ਜਦੋਂ ਪ੍ਰਾਰਥਨਾ ਵਿੱਚ ਬੈਠਣ ਨੂੰ ਦਿਲ ਨਾ ਕਰੇ ਉਦੋਂ ਹੀ ਪ੍ਰਾਰਥਨਾ ਵਿੱਚ ਬੈਠੋ। ਸਹੀ ਸਮਾਂ ਹੀ ਉਹ ਹੈ ਪ੍ਰਾਰਥਨਾ ਕਰਨ ਦਾ ਜਦੋਂ ਪ੍ਰਾਰਥਨਾ ਕਰਨ ਦਾ ਦਿਲ ਨਹੀਂ ਕਰਦਾ। ਇਹਦਾ ਮਤਲਬ ਆ ਵੀ ਉਸ ਟਾਈਮ ਵਿੱਚ ਕੁਛ ਨਾ ਕੁਛ ਤੁਹਾਡੇ ਲਈ ਬਹੁਤ ਜ਼ਬਰਦਸਤ ਹੋਣ ਵਾਲਾ ਆ, ਜਿਹੜਾ ਹੋਣ ਤੋਂ ਬੈਰੀ ਰੋਕਣਾ ਚਾਹੁੰਦਾ ਆ ਤੇ ਉਹ ਤੁਹਾਨੂੰ ਖੇਡੇ ਪਾਈ ਫਿਰਦਾ ਆ। ਇਹਦਾ ਮਤਲਬ ਉਸ ਵੇਲੇ ਤੁਹਾਡੇ ਲਈ ਪੋਰਟਲ ਓਪਨ ਆ, ਤੁਹਾਡੇ ਲਈ ਇੱਕ ਆਤਮਿਕ ਦਰਵਾਜ਼ਾ ਖੁੱਲਾ ਹੋਇਆ ਆ। ਜੇ ਇਸ ਦਰਵਾਜ਼ੇ ਵਿੱਚ ਵੜਨ ਤੋਂ ਸ਼ੈਤਾਨ ਤੁਹਾਨੂੰ ਰੋਕ ਰਿਹਾ ਆ, ਉਹ ਤੁਹਾਡੇ ਮਨ ਨੂੰ ਜਾਂ ਉਦਾਸੀ ਵਿੱਚ ਪਾ ਰਿਹਾ ਆ, ਜਾਂ ਉਹਨੇ ਤੁਹਾਨੂੰ ਹੋਰ ਕਿਸੇ ਆਰੇ ਪਾ ਦਿੱਤਾ ਵੀ ਰੀਲਾਂ ਦੇਖੀ ਜਾ, ਸੋਸ਼ਲ ਮੀਡੀਆ ਤੇ ਬਿਜ਼ੀ ਹੋ ਜਾ, ਕੋਈ ਮੂਵੀ ਲਾ ਲਾ, ਨਿਆਣਿਆਂ ਦੇ ਨਾਲ ਖੇਡੇ ਪੈ ਗਏ ਜਾਂ ਕਿਸੇ ਦੀਆਂ ਚੁਗਲੀਆਂ ਕਰਨ ਲੱਗ ਗਏ, ਕੁਛ ਨਾ ਕੁਛ ਉਹਨੇ ਇਹੋ ਜਿਹਾ ਤੁਹਾਡੇ ਅੱਗੇ ਲਿਆ ਕੇ ਰੱਖ ਦੇਣਾ ਵੀ ਤੁਹਾਡਾ ਪ੍ਰਾਰਥਨਾ ਵੱਲ ਨੂੰ ਮਨ ਨਾ ਕਰੇ। ਤੁਸੀਂ ਬੇਸ਼ੱਕ ਪਰਤਾ ਕੇ ਦੇਖ ਲਿਓ ਇਸ ਚੀਜ਼ ਨੂੰ। ਜਦੋਂ ਤੁਹਾਨੂੰ ਲੱਗੇ ਵੀ ਅੱਜ ਪ੍ਰਾਰਥਨਾ ਕਰਨ ਦਾ ਮਨ ਨਹੀਂ ਆ, ਅੱਜ ਨੀਂਦ ਨੇ ਬਹੁਤ ਜ਼ੋਰ ਪਾਇਆ ਆ, ਉਹੀ ਸਹੀ ਸਮਾਂ ਆ, ਉਦੋਂ ਹੀ ਛਾਲ ਮਾਰ ਕੇ ਉੱਠੋ ਤੇ ਪ੍ਰਾਰਥਨਾ ਵਿੱਚ ਬਹਿ ਜਾਓ, ਉਦੋਂ ਹੀ ਮੂੰਹ ਧੋ ਕੇ ਪ੍ਰਾਰਥਨਾ ਵਿੱਚ ਬਹਿ ਜਾਓ। ਜਦੋਂ ਤੁਸੀਂ ਪ੍ਰਾਰਥਨਾ ਵਿੱਚ ਬੈਠ ਗਏ, ਨੀਂਦ ਨੇ ਵੀ ਉੱਡ ਜਾਣਾ ਆ।
ਅਰ ਜਿਹੜੀ ਪ੍ਰਾਰਥਨਾ ਉਸ ਵੇਲੇ ਹੋਣੀ ਆ, ਤੁਸੀਂ ਦੇਖਿਓ ਉਹਦਾ ਉੱਤਰ ਆਉਣਾ ਹੀ ਆਉਣਾ ਆ। ਵਚਨ ਵਿੱਚ ਇਦਾਂ ਲਿਖਿਆ, ਕਹਿੰਦਾ ਜਿਹੜਾ ਧਰਮੀ ਆ ਉਹ ਦੁੱਖ ਦੀ ਖਬਰ ਤੋਂ ਘਬਰਾਉਂਦਾ ਨਹੀਂ, ਉਹਦਾ ਮਨ ਡਰਦਾ ਨਹੀਂ ਦੁੱਖ ਦੀ ਖਬਰ ਸੁਣ ਕੇ, ਕਿਉਂਕਿ ਉਹਨੂੰ ਆਸ ਆ ਆਪਣੇ ਪਰਮੇਸ਼ਵਰ ਦੇ ਉੱਤੇ ਕਿ ਜਦੋਂ ਮੈਂ ਪਰਮੇਸ਼ਵਰ ਨੂੰ ਪੁਕਾਰਨਾ ਆ, ਪਰਮੇਸ਼ਵਰ ਨੇ ਮੇਰੀ ਪ੍ਰਾਰਥਨਾ ਦਾ ਉੱਤਰ ਦੇ ਦੇਣਾ। ਇਹ ਦੁੱਖ ਨਹੀਂ ਵੱਡਾ, ਇਹ ਤਕਲੀਫ ਨਹੀਂ ਵੱਡੀ, ਇਹ ਪੀੜ ਨਹੀਂ ਵੱਡੀ, ਪਰ ਮੇਰਾ ਪਰਮੇਸ਼ਵਰ ਵੱਡਾ ਆ। ਜੇ ਆਪਾਂ ਵੀ ਇਦਾਂ ਭਰੋਸਾ ਕਰਨਾ ਸਿੱਖ ਲਈਏ, ਸੱਚੀ ਦਾਊਦ ਵਾਂਗ ਸਾਰੀਆਂ ਹੀ ਲੜਾਈਆਂ ਜਿੱਤ ਜਾਵਾਂਗੇ ਯਿਸੂ ਮਸੀਹ ਦੇ ਨਾਮ 'ਚ। ਯਹੋਸ਼ਾਫਾਟ ਦੇ ਵਾਂਗ ਘਰੇ ਬੈਠੇ ਹੀ ਫਤਿਹ ਪਾ ਲਾਂਗੇ, ਜੇ ਅਸੀਂ ਵੀ ਪ੍ਰਾਰਥਨਾ ਕਰਨੀ ਤੇ ਭਰੋਸਾ ਕਰਨਾ ਸਿੱਖ ਲਈਏ। ਤੇ ਮੈਨੂੰ ਪਤਾ ਆ ਕਿ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਦਾ Open Door Church Jesus Healing Ministry ਤੇ ਮੇਰੀ ਬੜੀ ਪਿਆਰੀ YouTube family ਜਿਹੜੀ ਆ, ਉਹ ਇਸ ਕੰਮ ਦੇ ਵਿੱਚ ਦਿਨੋਂ ਦਿਨ ਪਰਪੱਕ ਹੋ ਰਹੀ ਆ। ਉਹ ਸਿੱਖਦੇ ਜਾ ਰਹੇ ਆ, ਫਤਿਹ ਪਾਈ ਜਾਂਦੇ ਆ, ਅੱਗੇ ਵਧੀ ਜਾਂਦੇ ਆ ਯਿਸੂ ਮਸੀਹ ਦੇ ਨਾਮ 'ਚ। ਤੇ ਉਹ ਬਹੁਤ ਜ਼ਬਰਦਸਤ ਆਤਮਿਕ ਯੋਧੇ ਬਣ ਰਹੇ ਆ, ਜਿਨ੍ਹਾਂ ਦੇ ਅੱਗੇ ਹੁਣ ਕੋਈ ਵੀ ਗੋਲੀਅਤ ਠਹਿਰ ਨਹੀਂ ਸਕੂਗਾ। ਇਹ ਮੈਨੂੰ ਪੂਰਾ ਭਰੋਸਾ ਆ ਮੇਰੇ ਪਰਮੇਸ਼ਵਰ ਉੱਤੇ ਤੇ ਉਹਦੇ ਕਲਾਮ ਦੀ ਤਾਕਤ ਦੇ ਉੱਤੇ। ਹਾਲੇਲੂਇਆ। ਆਓ ਆਪਾਂ ਵਚਨ ਦੇ ਵਿੱਚੋਂ ਦੇਖਦੇ ਹਾਂ, 55 ਨੰਬਰ ਜ਼ਬੂਰ, ਉਹਦੀ 11 ਨੰਬਰ ਆਇਤ ਵਿੱਚ ਇਦਾਂ ਲਿਖਿਆ ਆ, ਕਹਿੰਦਾ 10 ਤੋਂ ਆਪਾਂ ਦੇਖ ਲੈਨੇ, 55 ਜ਼ਬੂਰ ਉਹਦੀ 10 ਆਇਤ ਤੋਂ ਕਹਿੰਦਾ, ਦਿਨ ਰਾਤ ਉਹ ਉਸ ਦੀਆਂ ਕੰਧਾਂ ਉੱਤੇ ਉਸ ਦੇ ਚੁਫੇਰੇ ਘੁੰਮਦੇ ਹਨ, ਬਦੀ ਅਤੇ ਸ਼ਰਾਰਤ ਉਸ ਦੇ ਅੰਦਰ ਹੈ, ਤਬਾਹੀ ਉਸ ਦੇ ਅੰਦਰ ਹੈ, ਧੱਕੇਸ਼ਾਹੀ ਅਤੇ ਹੇਰਾ ਫੇਰੀ ਉਸ ਦੇ ਬਾਜ਼ਾਰਾਂ ਤੋਂ ਅਲੱਗ ਨਹੀਂ ਹੁੰਦੀ। ਭਾਵ ਦਿਨ ਰਾਤ ਚਾਰ ਚੁਫੇਰੇ ਬਦੀਆਂ ਦਾ ਘੇਰਾ ਆ ਹਰ ਵੇਲੇ। ਪਰ ਪ੍ਰਭੂ ਦਾ ਦਾਸ ਕੀ ਕਹਿੰਦਾ? 16 ਨੰਬਰ ਆਇਤ ਤੇ ਆ ਜਾਓ। ਕਹਿੰਦਾ, ਪਰ ਮੈਂ ਪਰਮੇਸ਼ਵਰ ਨੂੰ ਪੁਕਾਰਾਂਗਾ ਅਤੇ ਯਹੋਵਾ ਮੈਨੂੰ ਬਚਾ ਲਵੇਗਾ। ਹਾਲੇਲੂਇਆ। ਸਿਚੁਏਸ਼ਨ ਕਿਹੋ ਜਿਹੀ ਆ, ਹਾਲਾਤ ਕਿਹੋ ਜਿਹੇ ਆ? ਦਿਨ ਰਾਤ ਉਹ ਉਸ ਦੀਆਂ ਕੰਧਾਂ ਉੱਤੇ ਉਸ ਦੇ ਚੁਫੇਰੇ ਘੁੰਮਦੇ ਹਨ, ਬਦੀ ਅਤੇ ਸ਼ਰਾਰਤ ਉਸ ਦੇ ਅੰਦਰ ਹੈ। ਸਿਚੁਏਸ਼ਨ ਬੜੀ ਖਰਾਬ ਆ, ਹਾਲਾਤ ਬੜੇ ਖਰਾਬ ਆ, ਚਾਰ ਚੁਫੇਰੇ ਕਹਿੰਦਾ ਵੈਰੀਆਂ ਨੇ ਘੇਰਾ ਪਾਇਆ ਆ, ਟਲਦੇ ਨਹੀਂ ਆ, ਤਬਾਹੀ ਲੈ ਕੇ ਆਉਂਦੇ ਆ। ਪਰ ਮੈਂ ਕੀ ਕਰੂੰਗਾ? ਬਹਿ ਕੇ ਰੋਊਂਗਾ? ਮੈਂ ਲੁਕ ਜੂੰਗਾ, ਭੱਜ ਜੂੰਗਾ, ਪਰਮੇਸ਼ਵਰ ਦੇ ਨਾਲ ਲੜਾਈਆਂ ਕਰੂੰਗਾ, ਪਿੱਟ ਸਿਆਪੇ ਕਰੂੰਗਾ?
ਕੀ ਕਹਿੰਦਾ? ਪਰ ਮੈਂ ਪਰਮੇਸ਼ਵਰ ਨੂੰ ਪੁਕਾਰਾਂਗਾ ਅਤੇ ਯਹੋਵਾ ਮੈਨੂੰ ਬਚਾ ਲਵੇਗਾ। ਹਾਲੇਲੂਇਆ। ਕਿੰਨਾ ਵੱਡਾ ਈਮਾਨ ਆ ਬੰਦੇ ਦਾ। ਚਾਰ ਚੁਫੇਰਿਓਂ ਭਾਵੇਂ ਬੁਰੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ, ਚਾਰ ਚੁਫੇਰੇ ਜਿੱਧਰ ਨੂੰ ਦੇਖਦਾ ਭਾਵੇਂ ਵੈਰੀਆਂ ਦੇ ਜਾਲ ਵਿਛੇ ਹੋਏ ਦੇਖਦੇ ਆ, ਕਹਿੰਦਾ ਪਰ ਮੈਂ ਪਰਮੇਸ਼ਵਰ ਨੂੰ ਪੁਕਾਰੂੰਗਾ ਤੇ ਪਰਮੇਸ਼ਵਰ ਮੈਨੂੰ ਬਚਾਵੇਗਾ। ਜੇ ਤੁਹਾਨੂੰ ਵੀ ਲੱਗਦਾ ਆ, ਬਹੁਤ ਭੈਣ ਭਰਾ ਮੈਨੂੰ ਮਿਲਦੇ ਆ, ਉਹ ਆਣ ਕੇ ਕਹਿੰਦੇ ਭੈਣ ਜੀ ਸਾਨੂੰ ਚਾਰ ਚੁਫੇਰਿਓਂ ਦੁੱਖਾਂ ਨੇ ਘੇਰਾ ਪਾਇਆ ਆ, ਸਾਡਾ ਕਿਸੇ ਪਾਸਿਓਂ ਵੀ ਸੁੱਖ ਦਾ ਸਾਹ ਨਹੀਂ ਨਿਕਲਦਾ। ਅੱਜ ਦਾ ਵਚਨ ਉਹਨਾਂ ਦੇ ਲਈ ਆ ਜਿਨ੍ਹਾਂ ਨੂੰ ਚਾਰ ਚੁਫੇਰੇ ਦੁੱਖ ਤੋਂ ਬਿਨਾਂ ਹੋਰ ਕੁਝ ਵੀ ਨਜ਼ਰ ਨਹੀਂ ਆਉਂਦਾ। ਅੱਜ ਦਾ ਵਚਨ ਉਹਨਾਂ ਦੇ ਲਈ ਆ ਕਿ ਤੁਸੀਂ ਯਹੋਵਾ ਨੂੰ ਪੁਕਾਰੋ, ਤੁਸੀਂ ਪਰਮੇਸ਼ਵਰ ਨੂੰ ਪੁਕਾਰੋ ਤੇ ਉਹ ਤੁਹਾਨੂੰ ਬਚਾ ਲੂਗਾ। ਹਾਲੇਲੂਇਆ। ਉਹ ਦੁੱਖ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਇਹ ਪਿੱਛੇ ਹਟਦੇ ਹੀ ਨਹੀਂ, ਇਹਨਾਂ ਨੇ ਸਾਨੂੰ ਮਾਰ ਨਾ ਲਿਆ, ਅਸੀਂ ਮੁੱਕਦੇ ਜਾਂਦੇ ਮਰਦੇ ਜਾਂਦੇ ਆ। ਅੱਜ ਵਚਨ ਤੁਹਾਨੂੰ ਕਹਿੰਦਾ ਤੁਸੀਂ ਪਰਮੇਸ਼ਵਰ ਨੂੰ ਪੁਕਾਰੋ, ਉਹ ਤੁਹਾਨੂੰ ਬਚਾਵੇਗਾ। ਸੰਝ, ਸਵੇਰੇ ਅਤੇ ਦੁਪਹਿਰ ਨੂੰ ਮੈਂ ਸ਼ਿਕਾਇਤ ਕਰਾਂਗਾ ਅਤੇ ਮੈਂ ਹੂੰਗਾਂਗਾ ਅਤੇ ਉਹ ਮੇਰੀ ਆਵਾਜ਼ ਸੁਣੇਗਾ। ਕਿੰਨੇ ਟਾਈਮ ਪ੍ਰਾਰਥਨਾ ਕਰੂਗਾ? ਸਾਰਾ ਦਿਨ, ਸਵੇਰ ਨੂੰ ਵੀ, ਦੁਪਹਿਰ ਨੂੰ ਵੀ ਤੇ ਸ਼ਾਮਾਂ ਨੂੰ ਵੀ। ਕਹਿੰਦਾ ਜਿਹੜਾ ਉਹ ਕਹਿੰਦਾ ਨਾ ਮੈਂ ਸ਼ਿਕਾਇਤ ਕਰੂੰਗਾ, ਆਪਣੇ ਵੈਰੀ ਦੀ ਕੰਪਲੇਨ ਕਹਿੰਦਾ ਕਰੂੰਗਾ ਮੈਂ ਪ੍ਰਭੂ ਅੱਗੇ ਵੀ ਇਹ ਇਦਾਂ ਕਰਦੇ ਆ। ਹੂੰਗੂੰਗਾ ਭਾਵ ਮੈਂ ਆਪਣੇ ਸਾਰਾ ਜ਼ੋਰ ਲਾਉਂਗਾ ਪਰਮੇਸ਼ਵਰ ਨੂੰ ਮਨਾਉਣ ਦੇ ਵਿੱਚ, ਉਹਦੀ ਹਜ਼ੂਰੀ ਦੇ ਵਿੱਚ, ਪ੍ਰਾਰਥਨਾ ਕਰਨ ਵਿੱਚ, ਉਹਦੀ ਆਰਾਧਨਾ ਕਰਨ ਦੇ ਵਿੱਚ। ਆ ਕੀ ਕਹਿੰਦਾ? ਕਹਿੰਦਾ ਉਹ ਮੇਰੀ ਆਵਾਜ਼ ਸੁਣੇਗਾ। ਭਾਵੇਂ ਪਰਮੇਸ਼ਵਰ ਦੀ ਕੋਈ ਇਹੋ ਜਿਹੀ ਤਸਵੀਰ ਨਹੀਂ ਆ ਜਿਹਦੇ ਉੱਤੇ ਅਸੀਂ ਉਹਦੇ ਕੰਨਾਂ ਨੂੰ ਦੇਖ ਸਕੀਏ, ਭਾਵੇਂ ਅਸੀਂ ਇਹੋ ਜਿਹਾ ਨਹੀਂ ਕੁਛ ਦੇਖਦੇ ਜਿਹਨੂੰ ਅਸੀਂ ਕਹੀਏ ਕਿ ਪ੍ਰਭੂ ਦੀ ਅੱਖ ਏਦਾਂ ਦੀ ਆ, ਪ੍ਰਭੂ ਦੇ ਕੰਨ ਏਦਾਂ ਦੇ ਆ, ਉਹਦਾ ਮਾਂਦਰਾ ਏਦਾਂ ਦਾ ਆ, ਕਰਕੇ ਉਹ ਇਨਵਿਜ਼ੀਬਲ ਆ, ਉਹ ਦੇਖਦਾ ਨਹੀਂ।
ਪਰ ਫਿਰ ਵੀ ਉਹਦੀਆਂ ਇਸ ਧਰਤੀ ਉੱਤੇ ਅੱਖਾਂ ਲੱਗੀਆਂ ਹੋਈਆਂ ਆ ਤੇ ਕੰਨ ਖੁੱਲੇ ਹੋਏ ਆ। ਇਸੇ ਲਈ ਪ੍ਰਭੂ ਦਾ ਜਨ ਕਹਿ ਰਿਹਾ ਆ, ਕਹਿੰਦਾ ਮੈਂ ਪ੍ਰਾਰਥਨਾ ਕਰੂੰਗਾ ਤੇ ਉਹ ਮੇਰੀ ਆਵਾਜ਼ ਨੂੰ ਸੁਣੇਗਾ। ਸੁਣਦਾ ਕੌਣ ਆ? ਮੋਇਆ ਹੋਇਆ ਕੋਈ ਨਹੀਂ ਸੁਣਦਾ, ਮੁਰਦੇ ਨਹੀਂ ਸੁਣਦੇ, ਜੀਂਦਿਆਂ ਨੂੰ ਸੁਣਦਾ ਹੁੰਦਾ। ਇਹਦਾ ਮਤਲਬ ਜਿਸ ਪਰਮੇਸ਼ਵਰ ਦੇ ਅੱਗੇ ਅਸੀਂ ਅਰਦਾਸ ਕਰਨੀ ਆ, ਉਹ ਜਿਉਂਦਾ ਪਰਮੇਸ਼ਵਰ ਹੈ। ਹਾਲੇਲੂਇਆ। ਇੰਨਾ ਵਿਸ਼ਵਾਸ ਕਾਇਮ ਕਰ ਲਓ ਪਰਮੇਸ਼ਵਰ ਦੇ ਉੱਤੇ ਵੀ ਅੱਜ ਮੈਂ ਪਰਮੇਸ਼ਵਰ ਅੱਗੇ ਆਪਣੇ ਸਤਾਉਣ ਵਾਲਿਆਂ ਦੀ ਕੰਪਲੇਨ ਕਰੂੰਗਾ। ਨਿੱਕੇ ਨਿਆਣੇ ਵਾਂਗ ਬਣ ਜਾਣਾ। ਨਿੱਕਾ ਨਿਆਣਾ ਕੀ ਕਰਦਾ ਆ? ਆਪਣੇ ਮਾਂ ਪਿਓ ਦੇ ਅੱਗੇ ਆਣ ਕੇ ਜਿਹੜੇ ਉਹਨੂੰ ਪਰੇਸ਼ਾਨ ਕਰਦੇ ਆ, ਉਹਦੀਆਂ ਸ਼ਿਕਾਇਤਾਂ ਲਾਉਂਦਾ ਆ। ਕਦੀ ਝੱਗਾ ਖਿੱਚਦਾ ਆ, ਕਦੀ ਪੈਂਟ ਖਿੱਚਦਾ ਆ, ਕਦੀ ਹੱਥ ਖਿੱਚਦਾ ਆ ਵੀ ਇਹਨੇ ਮੈਨੂੰ ਮਾਰਿਆ ਆ, ਇਹਨੂੰ ਕੁਛ ਕਹਿ ਦੇ। ਇਦਾਂ ਹੀ ਦਾਊਦ ਇੱਥੇ ਕਰਦਾ ਨਜ਼ਰ ਆਉਂਦਾ ਆ। ਪਰਮੇਸ਼ਵਰ ਦੇ ਅੱਗੇ ਕਹਿੰਦਾ ਮੈਂ ਮਿੰਨਤ ਤਰਲੇ ਕਰੂੰਗਾ ਤੇ ਉਹਨੇ ਮੇਰੀ ਸੁਣ ਲੈਣੀ ਆ। ਉਹਨੂੰ ਪੂਰਾ ਭਰੋਸਾ ਆ ਕਿ ਪਰਮੇਸ਼ਵਰ ਨੇ ਮੇਰੀ ਸੁਣ ਲੈਣੀ ਆ। ਕਹਿੰਦਾ ਉਹਨੇ ਮੇਰੀ ਜਾਨ ਨੂੰ ਹੱਲੇ ਵਿੱਚੋਂ ਸੁਖਾਲਾ ਛਡਾ ਲਿਆ। ਉਹ ਹੱਲਾ ਜਿਹੜਾ ਵੈਰੀਆਂ ਨੇ ਉਹਦੇ ਵਿਰੁੱਧ ਮਾਰਿਆ, ਕਹਿੰਦਾ ਪਰਮੇਸ਼ਵਰ ਨੇ ਮੈਨੂੰ ਸੌਖਿਆਂ ਹੀ ਉਹਦੇ ਵਿੱਚੋਂ ਕੱਢ ਲਿਆ, ਛੁਡਾ ਲਿਆ। ਕਿਉਂ ਜੋ ਮੇਰੇ ਵਿਰੋਧੀ ਬਹੁਤ ਸਨ। ਕਿੰਨੇ ਸੀਗੇ ਉਹਦੇ ਵਿਰੋਧੀ? ਤੇ ਜੇ ਤੁਹਾਡੇ ਬਹੁਤ ਆ ਵਿਰੋਧੀ, ਪ੍ਰਭੂ ਅੱਜ ਵੀ ਛੁਡਾਉਣ ਦੀ ਤਾਕਤ ਰੱਖਦੇ ਕਿ ਨਹੀਂ? ਫਿਰ ਡਰਨ ਦੀ ਜ਼ਰੂਰਤ ਨਹੀਂ ਆ। ਵਚਨ 'ਚ ਲਿਖਿਆ, ਭਾਵੇਂ ਮੇਰੇ ਵਿਰੁੱਧ ਇੱਕ ਦਲ ਵੀ ਜਿਹੜਾ ਆ ਉਹ ਡੇਰਾ ਪਾ ਲਵੇ, ਕਹਿੰਦਾ ਮੈਂ ਭੱਜ ਕੇ ਵਿੱਚੋਂ ਦੀ ਲੰਘ ਜੂੰਗਾ। ਹਾਲੇਲੂਇਆ। ਕਹਿੰਦਾ ਉਹ ਮੈਨੂੰ ਕੰਧਾਂ ਨੂੰ ਟੱਪਣ ਦਾ ਬਲ ਦਿੰਦਾ ਆ, ਇੰਨਾ ਜ਼ੋਰ ਦਿੰਦਾ ਆ ਪ੍ਰਭੂ ਸਾਨੂੰ, ਭਾਵੇਂ ਸਾਡੇ ਵਿਰੁੱਧ ਜਥੇ ਡੇਰਾ ਲਾ ਲੈਣ। ਇੱਕ ਦਲ, ਦਲ ਦਾ ਮਤਲਬ ਹੁੰਦਾ ਬਹੁ ਗਿਣਤੀ, ਸੈਂਕੜੇ ਹਜ਼ਾਰਾਂ ਲੋਕਾਂ ਦੇ ਸਮੂਹ ਨੂੰ ਦਲ ਕਿਹਾ ਜਾਂਦਾ ਆ। ਕਹਿੰਦਾ ਭਾਵੇਂ ਇੱਕ ਦਲ ਮੇਰੇ ਵਿਰੁੱਧ ਡੇਰਾ ਲਾ ਲਵੇ, ਮੈਂ ਭੱਜ ਕੇ ਉਹਨਾਂ ਵਿੱਚੋਂ ਦੀ ਲੰਘ ਜੂੰਗਾ। ਕਿ ਇੰਨੀ ਸਪੀਡ ਪ੍ਰਭੂ ਮੈਨੂੰ ਦੇ ਦੂਗੇ ਵੀ ਉਹ ਮੈਨੂੰ ਛੂ ਨਾ ਸਕਣਗੇ ਮੇਰੇ ਵਿਰੋਧੀ।
ਇਹ ਭਰੋਸਾ ਆ ਪਰਮੇਸ਼ਵਰ ਦੇ ਉੱਤੇ। ਅਸਲ ਵਿੱਚ ਦਾਊਦ ਇਹ ਕਹਿ ਰਿਹਾ ਆ ਕਿ ਜੇ ਮੁਸੀਬਤ ਬਹੁਤ ਵੱਡੀ ਆ, ਮੈਂ ਪ੍ਰਾਰਥਨਾ ਵੀ ਇੰਨੀ ਵੱਡੀ ਕਰੂੰਗਾ ਕਿ ਮੇਰਾ ਪਰਮੇਸ਼ਵਰ ਮੈਨੂੰ ਫਤਿਹ ਬਖਸ਼ੂਗਾ। ਅੱਜ ਬਹੁਤ ਸਾਰੇ ਲੋਕ ਆ ਜਿਹੜੇ ਮੁਸੀਬਤ ਵੇਲੇ ਪ੍ਰਾਰਥਨਾ ਨਹੀਂ ਕਰਦੇ। ਉਹਨਾਂ ਨੂੰ ਮੁਸੀਬਤ ਵੇਲੇ ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ ਆ, ਔਰ ਗੱਲਾਂ ਕਿਹਦੀਆਂ ਕਰਨੀਆਂ? ਪਰਮੇਸ਼ਵਰ ਦੀਆਂ ਨਹੀਂ, ਮੁਸੀਬਤ ਦੀਆਂ ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ ਆ। ਉਹ ਦੁੱਖ ਵਿੱਚ ਆ, ਫਿਰ ਵੀ ਦੁੱਖ ਵਾਲੀਆਂ ਹੀ ਗੱਲਾਂ ਕਰੀ ਜਾਂਦੇ ਆ। ਦੁੱਖ ਵਿੱਚੋਂ ਨਿਕਲਣ ਦੇ ਲਈ ਦੁੱਖ ਵਾਲੀਆਂ ਗੱਲਾਂ ਨਹੀਂ, ਖੁਸ਼ੀ ਵਾਲੀਆਂ ਗੱਲਾਂ ਕਰਨੀਆਂ ਪੈਣੀਆਂ ਆ। ਅੱਜ ਬਹੁਤ ਸਾਰੇ ਲੋਕੀ ਆ, ਉਹ ਮੁਸੀਬਤ ਦੀਆਂ ਗੱਲਾਂ ਕਰੀ ਜਾਂਦੇ ਆ। ਮੁਸੀਬਤ ਵਿੱਚੋਂ ਨਿਕਲਣ ਦੇ ਲਈ ਮੁਸੀਬਤ ਦੇ ਬਾਰੇ ਗੱਲਾਂ ਨਾ ਕਰੋ, ਪਰਮੇਸ਼ਵਰ ਦੇ ਬਾਰੇ ਵਿੱਚ ਗੱਲਾਂ ਕਰੋ, ਜਿਨੇ ਆਪਣੇ ਜ਼ੋਰ ਨਾਲ ਤੁਹਾਨੂੰ ਕੱਢਣਾ ਆ ਬਾਹਰ। ਆਜੋ ਆਪਾਂ ਦੇਖੀਏ 19 ਨੰਬਰ ਆਇਤ ਵਿੱਚ ਕਹਿੰਦਾ, ਪਰਮੇਸ਼ਵਰ ਸੁਣੇਗਾ ਅਤੇ ਉਹਨਾਂ ਨੂੰ ਉੱਤਰ ਦੇਵੇਗਾ। ਉਹ ਜੋ ਆਦ ਤੋਂ ਬਿਰਾਜਮਾਨ ਹੈ ਸਲਾ। ਇਹ ਉਹ ਹਨ ਜਿਨ੍ਹਾਂ ਲਈ ਅਦਲ ਬਦਲ ਨਹੀਂ ਅਤੇ ਜਿਹੜੇ ਪਰਮੇਸ਼ਵਰ ਦਾ ਭੈ ਨਹੀਂ ਮੰਨਦੇ। ਕਹਿੰਦਾ ਪ੍ਰਭੂ ਮੇਰੀਆਂ ਪ੍ਰਾਰਥਨਾਵਾਂ ਨੂੰ ਸੁਣੂਗਾ ਤੇ ਉਹਨਾਂ ਦੇ ਵਿਰੁੱਧ ਉਹ ਜ਼ਰੂਰ ਜ਼ੋਰ ਮਾਰੂਗਾ ਜਿਹੜੇ ਪਰਮੇਸ਼ਵਰ ਦਾ ਭੈ ਨਹੀਂ ਮੰਨਦੇ। ਜੇ ਉਹ ਪਰਮੇਸ਼ਵਰ ਦਾ ਭੈ ਮੰਨਦੇ ਹੋਣ, ਫਿਰ ਉਹ ਕਿਸੇ ਨੂੰ ਸਤਾਉਣ ਨਾ। ਜਿਹੜੇ ਕਿਸੇ ਨੂੰ ਸਤਾਉਂਦੇ ਆ, ਆਪਣੇ ਵਿੱਚ ਵੀ ਹੋ ਸਕਦੇ ਆ। ਦੇਖੋ, ਇੱਕ ਗੱਲ ਚੇਤੇ ਰੱਖਿਓ ਹਮੇਸ਼ਾ, ਜਿੱਥੇ ਪਰਮੇਸ਼ਵਰ ਦੇ ਵਚਨ ਦੇ ਵਿੱਚ ਵੈਰੀ ਸ਼ਬਦ ਆਉਂਦਾ ਆ ਨਾ, ਉਹਦਾ ਮਤਲਬ ਗੈਰ ਕੌਮਾਂ ਨਹੀਂ ਹੁੰਦਾ। ਇਹ ਗੱਲ ਬਹੁਤ ਧਿਆਨ ਨਾਲ ਸਿੱਖਣ ਵਾਲੀ ਆ। ਬਹੁਤ ਸਾਰੇ ਲੋਕਾਂ ਨੂੰ ਇਦਾਂ ਹੀ ਲੱਗਦਾ ਆ ਕਿ ਜਦੋਂ ਵੈਰੀ ਸ਼ਬਦ ਆਉਂਦਾ ਆ, ਉਹ ਗੈਰ ਕੌਮਾਂ ਸਮਝਣ ਲੱਗ ਜਾਂਦੇ ਆ। ਪਰ ਤੁਹਾਡੇ ਬਹੁਤ ਇਹੋ ਜਿਹੇ ਦੋਸਤ ਹੋਣਗੇ ਜਿਹੜੇ ਹੋਰਾਂ ਕੌਮਾਂ ਦੇ ਵਿੱਚੋਂ ਆ, ਪਰ ਵੇਲੇ ਸਿਰ ਉਹਨਾਂ ਨੇ ਤੁਹਾਡੀ ਬਾਂਹ ਫੜੀ ਆ, ਤੁਹਾਡੀ ਮਦਦ ਕੀਤੀ ਆ, ਉਹ ਤੁਹਾਡੇ ਵੈਰੀ ਨਹੀਂ ਆ। ਅਸਲੀ ਵੈਰੀ ਤਾਂ ਉਹ ਆ ਜਿਹੜੇ ਤੁਹਾਡੇ ਗੁਰ ਭਾਈ ਬਣ ਕੇ ਤੁਹਾਡੇ ਨਾਲ ਤੁਰੇ ਫਿਰਦੇ, ਪਰ ਤੁਹਾਡੀਆਂ ਜੜ੍ਹਾਂ ਵੱਢਦੇ ਆ। ਤੇ ਜਿੱਥੇ ਵੈਰੀ ਸ਼ਬਦ ਆਉਂਦਾ ਆ, ਇਹ ਵੈਰੀ ਸ਼ਬਦ ਸਿਰਫ ਉਹਨਾਂ ਲਈ ਆ ਜਿਹੜੇ ਵੈਰ ਕਮਾਉਂਦੇ ਆ, ਭਾਵੇਂ ਉਹ ਜਿਹੜੀ ਮਰਜ਼ੀ ਕੌਮ ਦੇ ਹੋਣ, ਜਿਹੜੀ ਮਰਜ਼ੀ ਨੇਸ਼ਨ ਦੇ ਹੋਣ।
ਸੋ ਬਹੁਤ ਗੌਰ ਕਰਨਾ ਆ। ਕਈ ਵਾਰੀ ਏਦਾਂ ਦੀਆਂ ਗੱਲਾਂ ਦੇ ਵਿੱਚ ਹੀ ਜਿਹੜਾ ਆ ਆਪੇ ਹੀ ਜਨਤਾ ਫਸ ਜਾਂਦੀ ਆ, ਫੇਰ ਉਹਨਾਂ ਕੋਲੇ ਜਵਾਬਦਾਰੀਆਂ ਨਹੀਂ ਹੁੰਦੀਆਂ। ਜਦੋਂ ਵੀ ਵਚਨ ਪੜ੍ਹਨਾ ਤੇ ਸੁਣਨਾ ਆ, ਉਸ ਤੋਂ ਪਹਿਲਾਂ ਪ੍ਰਾਰਥਨਾ ਜ਼ਰੂਰ ਕਰਿਆ ਕਰੋ ਕਿ ਪ੍ਰਭੂ ਜੀ, ਤੁਹਾਡਾ ਆਤਮਾ ਸਾਨੂੰ ਵਚਨ ਸਮਝਣ ਦੀ, ਸੁਣਨ ਦੀ ਤੇ ਵਚਨ ਉੱਤੇ ਚੱਲਣ ਦੀ ਸਾਮਰਥ ਬਖਸ਼ੇ। ਹਾਲੇਲੂਇਆ। ਆਜੋ ਜ਼ਬੂਰ 56 ਦੇ ਵਿੱਚ ਤੇ ਇਹਦੀ ਤੀਜੀ ਚੌਥੀ ਪੰਕਤੀ ਦੇ ਵਿੱਚ ਏਦਾਂ ਲਿਖਿਆ ਆ, ਕਹਿੰਦਾ ਜਿਸ ਵੇਲੇ ਮੈਨੂੰ ਡਰ ਹੋਵੇਗਾ ਮੈਂ ਤੇਰੇ ਉੱਤੇ ਭਰੋਸਾ ਰੱਖਾਂਗਾ। ਜਦੋਂ ਕਿਸੇ ਚੀਜ਼ ਤੋਂ ਡਰ ਲੱਗੇ ਉਸ ਵੇਲੇ ਕੀ ਕਰਨਾ ਆ? ਡਰ ਜਾਣਾ। ਕੀ ਕਰਨਾ ਫੇਰ? ਕਿਹਦੇ ਤੇ? ਹਾਂਜੀ, ਜਿਸ ਵੇਲੇ ਡਰ ਲੱਗੇ ਆਪਣਾ ਭਰੋਸਾ ਪਰਮੇਸ਼ਵਰ ਤੇ ਰੱਖਣਾ ਆ। ਫੇਰ ਤੁਸੀਂ ਦੇਖਿਓ ਡਰ ਨੇ ਤੁਹਾਡੇ ਅੱਗੋਂ ਭੱਜ ਜਾਣਾ ਆ। ਮੈਨੂੰ ਪੂਰਾ ਚੇਤਾ ਆ, ਅੱਜ ਤੋਂ 18 ਕੁ ਸਾਲ ਪਹਿਲਾਂ ਦੀ ਗੱਲ ਆ, ਮੈਨੂੰ ਖੁੱਲੀਆਂ ਅੱਖਾਂ ਦੇ ਨਾਲ ਇੱਕ ਜਗ੍ਹਾ ਸੀ ਜਿੱਥੇ ਦੁਸ਼ਟ ਆਤਮੇ ਨਜ਼ਰ ਆਉਂਦੇ ਸੀਗੇ। ਇੱਕ ਐਕਚੁਅਲ ਦੇ ਵਿੱਚ ਇੱਕ ਦੁਸ਼ਟ ਆਤਮਾ ਨਜ਼ਰ ਆਉਂਦਾ ਹੁੰਦਾ ਸੀ ਤੇ ਉਹ ਨਿਰਵਸਤਰ ਸੀਗਾ ਉਹ ਦੁਸ਼ਟ ਆਤਮਾ। ਜਦੋਂ ਹੀ ਮੈਂ ਉਧਰ ਦੀ ਲੰਘਣਾ ਤੇ ਉਹਨੇ ਮੈਨੂੰ ਆਵਾਜ਼ ਮਾਰਨੀ, ਇਸ਼ਾਰੇ ਨਾਲ ਉਹਨੇ ਮੈਨੂੰ ਆਪਣੇ ਵੱਲ ਨੂੰ ਸੱਦਣਾ ਤੇ ਮੈਂ ਬਹੁਤ ਜ਼ਿਆਦਾ ਡਰ ਜਾਣਾ। ਉਹ ਇੱਕ ਪੁਰਾਣੀ ਇਮਾਰਤ ਸੀਗੀ ਸਾਡੇ ਘਰ ਦੇ ਬਿਲਕੁਲ ਕੋਲ ਹੀ। ਇੱਕ ਦੋ ਵਾਰੀ ਡੈਡੀ ਜੀ ਨੇ ਮੈਨੂੰ ਦੇਖਿਆ ਵੀ ਇਹ ਉੱਥੋਂ ਬਹੁਤ ਨੱਠ ਕੇ ਪੌੜੀਆਂ ਚੜ੍ਹਦੀ ਆ, ਤੇ ਉਦੋਂ ਮੈਂ ਰਾਜ ਪ੍ਰਤਾਪ ਹੋਣ ਵਾਲਾ ਸੀ, ਪ੍ਰੈਗਨੈਂਟ ਸੀਗੀ। ਤਾਂ ਡੈਡੀ ਜੀ ਨੇ ਮੰਮੀ ਜੀ ਨੂੰ ਕਿਹਾ ਵੀ ਇਹਦੇ ਲਈ ਇਦਾਂ ਦੌੜ ਕੇ ਪੌੜੀਆਂ ਚੜ੍ਹਨਾ ਠੀਕ ਨਹੀਂ ਹੈਗਾ, ਵੀ ਤੂੰ ਇਹਨੂੰ ਸਮਝਾ। ਤੇ ਮੈਂ ਕਿਹਾ ਵੀ ਓਕੇ। ਜਦੋਂ ਮੈਂ ਦੇਖਣਾ ਮੈਨੂੰ ਦੇਖਦੇ ਆ, ਮੈਂ ਪੂਰਾ ਆਪਣਾ ਹੌਸਲਾ ਜਿਹਾ ਕਰਕੇ ਚਾਲ ਨੂੰ ਕੰਟਰੋਲ 'ਚ ਰੱਖਣਾ, ਪਰ ਜਦੋਂ ਮੈਨੂੰ ਲੱਗਣਾ ਮੈਨੂੰ ਕੋਈ ਨਹੀਂ ਦੇਖਦਾ, ਮੈਂ ਉੱਥੋਂ ਇੰਨੀ ਦੌੜ ਕੇ ਫੇਰ ਪੌੜੀਆਂ ਚੜ੍ਹਨਾ ਵੀ ਮੈਨੂੰ ਇਦਾਂ ਲੱਗਦਾ ਸੀ ਜਿਵੇਂ ਉਸ ਦੁਸ਼ਟ ਆਤਮਾ ਨੇ ਮੈਨੂੰ ਫੜ ਲੈਣਾ ਹੈ। ਬਹੁਤ ਭਿਆਨਕ ਜਿਹੀ ਸ਼ਕਲ ਸੀਗੀ ਉਹਦੀ।
ਇੱਕ ਦਿਨ ਡੈਡ ਜੀ ਨੇ ਮੈਨੂੰ ਕੋਲ ਬਿਠਾ ਲਿਆ। ਮੈਂ ਡੈਡ ਜੀ ਸੰਤ ਹਰਭਜਨ ਸਿੰਘ ਜੀ ਨੂੰ ਕਹਿੰਦੀ ਆ, ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਸੱਚ ਸੱਚ ਦੱਸ ਕੀ ਗੱਲ ਆ। ਤੇ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਡੈਡ ਜੀ ਮੈਨੂੰ ਬਹੁਤ ਡਰ ਲੱਗਦਾ, ਫਲਾਣੇ ਪਾਸੇ ਤੇ ਕੋਈ ਚੀਜ਼ ਆ, ਉਹ ਇਦਾਂ ਮੈਨੂੰ ਡਰਾਉਂਦੀ ਆ। ਉਹ ਮੈਨੂੰ ਕਹਿੰਦੇ ਵੀ ਹੌਸਲੇ ਨਾਲ ਬੈਠ। ਮੈਨੂੰ ਕਹਿੰਦੇ ਤੂੰ ਕਿਹਨੂੰ ਮੰਨਦੀ ਆ? ਮੈਂ ਕਿਹਾ ਮੈਂ ਪਰਮੇਸ਼ਵਰ ਨੂੰ ਮੰਨਦੀ ਆ। ਕਹਿੰਦੇ ਫਿਰ ਮੈਨੂੰ ਦੱਸ ਪਰਮੇਸ਼ਵਰ ਵੱਡਾ ਆ ਕਿ ਭੂਤ ਵੱਡਾ ਆ? ਮੈਂ ਕਿਹਾ ਪ੍ਰਭੂ ਵੱਡਾ ਆ। ਕਹਿੰਦੇ ਤੈਨੂੰ ਪਤਾ ਬਚਨ ਦੇ ਵਿੱਚ ਲਿਖਿਆ ਆ ਨਾ ਡਰ ਮੈਂ ਤੇਰੇ ਨਾਲ ਆ। ਮੈਂ ਕਿਹਾ ਹਾਂਜੀ। ਕਹਿੰਦੇ ਫਿਰ ਤੂੰ ਭਰੋਸਾ ਨਹੀਂ ਕਰਦੀ? ਮੈਂ ਕਿਹਾ ਮੈਨੂੰ ਇਦਾਂ ਲੱਗਦਾ ਸੀ ਜਿੱਦਾਂ ਮੈਂ ਭਰੋਸਾ ਕਰਦੀ ਆ, ਪਰ ਜੋ ਮੈਂ ਕਰ ਰਹੀ ਹਾਂ ਉਹਦੇ ਹਿਸਾਬ ਨਾਲ ਮੈਂ ਭਰੋਸਾ ਨਹੀਂ ਕਰ ਰਹੀ। ਤੇ ਡੈਡ ਜੀ ਨੇ ਮੈਨੂੰ ਕਿਹਾ ਤੂੰ ਭਰੋਸਾ ਕਰਕੇ ਦੇਖ, ਜਦੋਂ ਤੂੰ ਉਧਰ ਦੀ ਲੰਘਣਾ ਆ ਉਹਨੂੰ ਦੱਸ ਦਵੀਂ ਵੀ ਦੇਖ ਮੇਰੇ ਨਾਲ ਕੌਣ ਤੁਰਿਆ ਜਾਂਦਾ ਆ। ਹੁਣ ਮੈਂ ਡਰਦੀ ਨਹੀਂ ਆ, ਮੇਰੇ ਨਾਲ ਮੇਰਾ ਪਰਮੇਸ਼ਵਰ ਆ, ਮੈਂ ਪਰਮੇਸ਼ਵਰ ਨੂੰ ਮੰਨਦੀ ਆ, ਉਹ ਤੇਰੇ ਨਾਲੋਂ ਵੱਡਾ ਆ, ਤੂੰ ਮੇਰਾ ਕੁਛ ਨਹੀਂ ਵਿਗਾੜ ਸਕਦਾ। ਤੇ ਉਹਨਾਂ ਨੇ ਬੜੇ ਪਿਆਰ ਨਾਲ ਮੈਨੂੰ ਸਮਝਾਇਆ। ਇਦਾਂ ਹੀ ਹੋਇਆ, ਜਿਸ ਦਿਨ ਸਮਝਾਇਆ ਮੈਂ ਉੱਧਰ ਦੀ ਜਾਂਦੀ ਆ, ਪਰ ਮੇਰੀ ਰੂਹ ਕੰਬੀ ਜਾਂਦੀ ਆ, ਮੇਰੇ ਐਨ ਕੰਬਣੀਆਂ ਛਿੜਦੀਆਂ, ਗੂਸਬਾਮ ਹੋਏ ਆ ਜਿਵੇਂ ਆਪਣੇ ਰੌਂਗਟੇ ਖੜੇ ਹੁੰਦੇ ਆ। ਪਰ ਮੈਂ ਪੂਰੇ ਹੌਸਲੇ ਨਾਲ ਚਾਲ ਨੂੰ ਕੰਟਰੋਲ ਵਿੱਚ ਰੱਖ ਕੇ ਮੈਂ ਕਹੀ ਜਾਂਦੀ ਮੇਰੇ ਨਾਲ ਯਿਸੂ ਮਸੀਹ ਜਾਂਦਾ ਆ, ਉਹਨੇ ਮੇਰਾ ਹੱਥ ਫੜਿਆ ਆ, ਕੋਈ ਭੈੜੀ ਚੀਜ਼ ਮੈਨੂੰ ਛੂਹ ਨਹੀਂ ਸਕਦੀ, ਕਰਕੇ ਪ੍ਰਭੂ ਵੱਡੇ ਆ, ਉਹ ਮੈਨੂੰ ਬਚਾਉਣ ਦੀ ਤਾਕਤ ਰੱਖਦਾ, ਮੈਂ ਪ੍ਰਭੂ ਦੀ ਜ਼ਿੰਮੇਵਾਰੀ ਆ, ਉਹਨੇ ਆਪੇ ਹੀ ਮੈਨੂੰ ਬਚਾ ਲੈਣਾ, ਉਹਨੇ ਦੁਸ਼ਟ ਆਤਮੇ ਨੂੰ ਇੱਥੋਂ ਕੱਢ ਦੇਣਾ। ਮਤਲਬ ਮੈਂ ਬੋਲਦੀ ਜਾਂਦੀ ਆ, ਗੱਲਾਂ ਕਰਦੀ ਤੁਰੀ ਜਾਂਦੀ ਆ, ਤੇ ਮੈਂ ਸਹੀ ਸਲਾਮਤ ਆਪਣੇ ਰੂਮ ਵਿੱਚ ਪਹੁੰਚ ਗਈ। ਮੇਰਾ ਹੌਸਲਾ ਵਧਿਆ ਵੀ ਜੇ ਮੈਂ ਹੌਲੀ ਤੁਰੀ ਜਾਂਦੀ ਸੀ ਇਹਦੀ ਜ਼ਰੂਰਤ ਨਹੀਂ ਹੋਈ ਮੇਰੇ ਕੋਲ ਆਉਣ ਦੀ। ਨੈਕਸਟ ਡੇ ਫੇਰ ਮੈਂ ਇਦਾਂ ਹੀ ਕੀਤਾ, ਥਰਡ ਡੇ ਮੈਂ ਫੇਰ ਇਦਾਂ ਹੀ ਕੀਤਾ, ਤੇ ਚੌਥੇ ਦਿਨ ਮੈਨੂੰ ਪਤਾ ਵੀ ਨਹੀਂ ਲੱਗਾ ਉਹ ਕਿੱਥੇ ਚਲੇ ਗਿਆ, ਬਸ ਯਿਸੂ ਮੇਰੇ ਨਾਲ ਸੀ। ਹਾਲੇਲੂਇਆ। ਪ੍ਰਭੂ ਪਹਿਲਾਂ ਵੀ ਮੇਰੇ ਨਾਲ ਹੀ ਸੀ, ਪਰ ਮੈਂ ਕਦੀ ਫੀਲ ਹੀ ਨਹੀਂ ਕੀਤਾ ਸੀ। ਮੈਨੂੰ ਲੱਗਦਾ ਸੀ ਮੈਂ ਹੀ ਇਕੱਲੀ ਤੁਰੀ ਜਾਂਦੀ ਆ, ਇਸ ਦੁਸ਼ਟ ਆਤਮੇ ਨੇ ਮੈਨੂੰ ਫੜ ਲੈਣਾ ਹੈ। ਪਰ ਜਦੋਂ ਫੀਲ ਕਰਨਾ ਸ਼ੁਰੂ ਕੀਤਾ ਤਾਂ ਪ੍ਰਭੂ ਸੱਚੀ ਮੇਰੇ ਨਾਲ ਸੀ ਔਰ ਅੱਜ ਵੀ ਮੇਰੇ ਨਾਲ ਆ। ਹੁਣ ਮੈਂ ਡਰਦੀ ਨਹੀਂ, ਕੱਢਦੀ ਆ ਯਿਸੂ ਮਸੀਹ ਦੇ ਨਾਮ 'ਚ।
ਉਹ ਆਖਰੀ ਦੁਸ਼ਟ ਆਤਮਾ ਸੀ ਜਿਹਨੇ ਡਰਾ ਲਿਆ। ਹੁਣ ਦੁਸ਼ਟ ਆਤਮੇ ਰੱਬ ਦੀ ਧੀ ਕੋਲੋਂ ਡਰਦੇ ਆ। ਤੇ ਮੈਂ ਕਹਿੰਦੀ, ਜਿੱਧਰ ਦੀ ਮੈਂ ਲੰਘਦੀ ਆ, 1 ਕਿਲੋਮੀਟਰ ਏਰੀਆ ਛੱਡ ਕੇ ਭੱਜ ਜਾਂਦੇ ਆ। ਹਾਲੇਲੂਇਆ, ਹਾਲੇਲੂਇਆ। ਤੁਸੀਂ ਜਿਹਨੂੰ ਮੰਨਦੇ ਆ, ਉਹ ਜੀਂਦਾ ਆ, ਉਹ ਮਹਾਨ ਆ, ਉਹ ਸਰਵ ਸ਼ਕਤੀਮਾਨ ਆ। ਬਸ ਸਾਨੂੰ ਭਰੋਸਾ ਕਰਨ ਦੀ ਜ਼ਰੂਰਤ ਆ। ਔਰ ਕੀ ਲਿਖਿਆ? ਪਰਮੇਸ਼ਵਰ ਵਿੱਚ ਮੈਂ ਉਸ ਦੇ ਵਚਨ ਦੀ ਉਸਤਤ ਕਰਾਂਗਾ। ਪਰਮੇਸ਼ਵਰ ਉੱਤੇ ਮੈਂ ਭਰੋਸਾ ਰੱਖਿਆ ਹੈ, ਮੈਂ ਨਾ ਡਰਾਂਗਾ, ਬਸ਼ਰ ਮੇਰਾ ਕੀ ਕਰ ਸਕਦਾ ਹੈ? ਕਿਹੜੀ ਚੀਜ਼ ਇੱਥੇ ਮੈਂਸ਼ਨ ਕੀਤੀ ਆ? ਪਰਮੇਸ਼ਵਰ ਵਿੱਚ ਮੈਂ ਉਸ ਦੇ ਵਚਨ ਦੀ ਉਸਤਤ ਕਰਾਂਗਾ। ਔਰ ਮੈਨੂੰ ਡੈਡ ਜੀ ਨੇ ਕੀ ਕਰਨਾ ਸਿਖਾਇਆ ਸੀ? ਵਚਨ ਦੀ ਉਸਤਤ ਕਰਨਾ। ਹਾਲੇਲੂਇਆ। ਜਦੋਂ ਮੈਂ ਤੁਰਦੀ ਸੀ, ਮੈਂ ਵਚਨ ਬੋਲਦੀ ਸੀ ਔਰ ਡੈਡ ਜੀ ਨੇ ਮੈਨੂੰ ਵਚਨ ਦੱਸਿਆ, ਯਸਾਯਾਹ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਆ, ਨਾ ਡਰ, ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਜੋ ਆ। ਔਰ ਤੁਸੀਂ ਦੇਖਿਆ ਹੋਊਗਾ ਕਿ ਕੋਈ ਵੀ ਇਹੋ ਜਿਹਾ ਐਤਵਾਰ ਨਹੀਂ ਲੰਘਦਾ ਜਦ ਇੱਕ ਵਾਰੀ ਮੈਂ ਇਹ ਵਚਨ ਬੋਲ ਨਾ ਦਵਾਂ। ਹਮੇਸ਼ਾ ਲਈ ਇਹ ਵਚਨ ਮੇਰੇ ਦਿਲ ਦੀ ਤਖਤੀ ਉੱਤੇ ਲਿਖ ਹੋ ਗਿਆ ਕਿ ਪਰਮੇਸ਼ਵਰ ਮੇਰੇ ਅੰਗ ਸੰਗ ਆ। ਉਹਨੇ ਕਿਹਾ, ਨਾ ਡਰ, ਨਾ ਘਾਬਰ। ਤੇ ਸੰਭਾਲੂਗਾ ਕਿਵੇਂ? ਸੱਜੇ ਫਤਿਹਮੰਦ ਹੱਥ ਦੇ ਨਾਲ। ਅਸੀਂ ਉਹਦੇ ਵਚਨ ਦੀ ਉਸਤਤ ਕਰਨੀ ਆ। ਵਚਨ ਦੀ ਉਸਤਤ ਕਿੱਦਾਂ ਹੁੰਦੀ ਆ? ਵਚਨ ਉੱਤੇ ਭਰੋਸਾ ਰੱਖਣ ਦੇ ਨਾਲ, ਵਚਨ ਨੂੰ ਜੀਂਦਾ ਸਮਝਣ ਦੇ ਨਾਲ ਕਿ ਇਹ ਵਚਨ ਜਿਹੜਾ ਆ, ਇਹ ਜੀਂਦਾ ਆ, ਇਹ ਕੰਮ ਕਰਨ ਵਾਲਾ ਵਚਨ ਆ। ਇਹ ਸਿਰਫ ਲਿਖਤ ਵਿੱਚ ਹੀ ਨਹੀਂ ਆ, ਇਹ ਵਚਨ ਜੀਂਦਾ ਆ, ਕਾਰਾਗਰ ਆ ਇਹ ਵਚਨ। ਔਰ ਜਦੋਂ ਤੁਸੀਂ ਕਿਸੇ ਵਚਨ ਉੱਤੇ ਈਮਾਨ ਲੈ ਆਉਂਦੇ ਹੋ, ਭਰੋਸਾ ਰੱਖਦੇ ਹੋ ਔਰ ਪ੍ਰੋਕਲੇਮ ਕਰਦੇ ਹੋ, ਉਸ ਵਚਨ ਨੂੰ ਬੋਲਦੇ ਹੋ, ਡਿਕਲੇਅਰ ਕਰਦੇ ਹੋ, ਤੇ ਤੁਸੀਂ ਵਚਨ ਦੀ ਉਸਤਤ ਕਰਦੇ ਹੋ। ਔਰ ਜਦੋਂ ਤੁਸੀਂ ਵਚਨ ਦੀ ਉਸਤਤ ਕਰਦੇ ਹੋ, ਤੁਸੀਂ ਫਤਿਹ ਪਾਉਂਦੇ ਹੋ। ਹਾਲੇਲੂਇਆ। ਇਸ ਲਈ ਵਚਨ ਦੀ ਉਸਤਤ ਕਰਨਾ ਸਿੱਖੋ। ਜਿੰਨਾ ਵੱਧ ਵਚਨ ਬੋਲ ਕੇ ਪ੍ਰਾਰਥਨਾ ਕਰੋਗੇ, ਜ਼ਰੂਰੀ ਨਹੀਂ ਆ ਹਰ ਵਾਰੀ ਤੁਹਾਨੂੰ ਇਹ ਕਹਿਣਾ ਪਵੇ ਕਿਹੜੀ ਆਇਤ ਵਿੱਚ ਲਿਖਿਆ ਆ, ਪਰ ਜੇ ਤੁਹਾਨੂੰ ਪਤਾ ਆ ਇਹ ਵਚਨ ਜਿਹੜਾ ਆ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੋਇਆ ਆ, ਤਾਂ ਤੁਸੀਂ ਸਿੱਧਾ ਵੀ ਬੋਲ ਸਕਦੇ ਆ ਵੀ ਵਚਨ ਵਿੱਚ ਮੈਨੂੰ ਪਰਮੇਸ਼ਵਰ ਨੇ ਵੈਰੀ ਦੀ ਸਾਰੀ ਸ਼ਕਤੀ ਉੱਤੇ ਅਧਿਕਾਰ ਦਿੱਤਾ ਹੈ ਅਤੇ ਮੈਂ ਫਤਿਹ ਪਾਵਾਂਗਾ, ਕਿਉਂਕਿ ਵੈਰੀ ਮੇਰਾ ਕੁਝ ਵੀ ਵਿਗਾੜ ਨਹੀਂ ਸਕਦਾ। ਜਦੋਂ ਤੁਸੀਂ ਇਹ ਸ਼ਬਦ ਬੋਲਦੇ ਆ ਤਾਂ ਤੁਹਾਨੂੰ ਸਤਾਉਣ ਵਾਲਾ ਕੰਬ ਜਾਂਦਾ ਆ ਕਿ ਇਹਨੂੰ ਪਤਾ ਆ, ਇਹਦੇ ਕੋਲੇ ਜਿਹੜਾ ਹਥਿਆਰ ਆ, ਉਹ ਸਿਰਫ ਇਹਨੂੰ ਫੜਨਾ ਹੀ ਨਹੀਂ, ਇਹਨੂੰ ਚਲਾਉਣਾ ਵੀ ਆਉਂਦਾ ਆ। ਹਾਲੇਲੂਇਆ। ਤੇ ਅੱਜ ਤੁਸੀਂ ਬਹੁਤ ਰੋਗਾਂ ਤੋਂ ਚੰਗਿਆਂ ਹੋ ਜਾਣਾ ਯਿਸੂ ਮਸੀਹ ਦੇ ਨਾਮ 'ਚ। ਅੱਜ ਬਹੁਤ ਵੱਡੀ ਫਤਿਹ ਤੁਹਾਨੂੰ ਮਿਲਣ ਵਾਲੀ ਆ। ਮੈਂ ਸੱਚੀ ਤੁਹਾਨੂੰ ਪਰਮੇਸ਼ਵਰ ਦੇ ਭੈ ਵਿੱਚ ਰਹਿ ਕੇ ਪਰਮੇਸ਼ਵਰ ਦੀ ਇਸ ਵੇਦੀ ਤੋਂ ਕਹਿ ਰਹੀ ਹਾਂ ਕਿ ਅੱਜ ਤੁਸੀਂ ਵੱਡੀ ਫਤਿਹ ਨੂੰ ਪਾਓਗੇ। ਪਾਉਣਾ ਚਾਹੁੰਦੇ ਆ? ਆ ਜਾਓ ਫਿਰ, ਆਪਣੇ ਪੈਰਾਂ ਤੇ ਖੜੇ ਹੋਵੋ। ਆਪਾਂ ਚੱਲ ਰਿਹਾ, ਅਜੇ ਬਚਨ ਹੀ ਚੱਲ ਰਿਹਾ ਆ, ਪਰ ਵਚਨ ਨੂੰ ਹੁਣ ਚਲਾਉਣਾ ਆ ਆਪਾਂ। ਵਚਨ ਇੱਕ ਤਲਵਾਰ ਆ ਤੇ ਹੁਣ ਤੁਸੀਂ ਤਲਵਾਰਬਾਜ਼ੀ ਕਰੋਗੇ। ਤੁਸੀਂ ਇਸ ਵਚਨ ਨੂੰ ਜੀਂਦਾ ਆਪਣੇ ਜੀਵਨ ਦੇ ਵਿੱਚ ਰਿਸੀਵ ਕਰੋਗੇ ਔਰ ਜਦੋਂ ਤੁਸੀਂ ਫਿਰ ਇਸ ਵਚਨ ਨੂੰ ਡਿਕਲੇਅਰ ਕਰੋਗੇ, ਅੱਜੇ ਹੀ ਤੁਹਾਡੇ ਬੰਧਨ ਟੁੱਟ ਜਾਣੇ ਆ। ਅੱਜੇ ਹੀ ਤੁਹਾਡੀਆਂ ਗੁਆਚੀਆਂ ਹੋਈਆਂ ਸ਼ੈਆਂ, ਸਾਰੀਆਂ ਚੀਜ਼ਾਂ, ਜੋ ਕੁਝ ਵੀ ਵੈਰੀ ਨੇ ਤੁਹਾਡੇ ਤੋਂ ਖੋਹਿਆ ਆ, ਅੱਜੇ ਹੀ, ਹੁਣੇ ਹੀ ਤੁਹਾਨੂੰ ਵਾਪਸ ਮਿਲ ਜਾਣਾ ਯਿਸੂ ਮਸੀਹ ਦੇ ਨਾਮ 'ਚ।